ਤੁਸੀਂ ਇਹ ਦੇਖੋ, ਅਠਾਸੀ ਉਨਾਨਵੇਂ ਤੋਂ ਲੈ ਕੇ ਪਾਰਟੀ ਵਿੱਚ ਕੰਮ ਕੀਤਾ ਤੇ ਅੱਜ ਤੱਕ, ਮੈਂ ਅੱਜ ਤੱਕ ਕਹਿੰਦੀ ਹਾਂ, ਕਦੀ ਆਪਣੀ ਜ਼ੁਬਾਨ ਤੋਂ ਪਾਰਟੀ ਦੇ ਬਾਹਰ ਹੋਣ ਦੀ ਗੱਲ ਹੀ ਨਹੀਂ ਕੀਤੀ। ਨਾ ਮੈਂ ਪਾਰਟੀ ਚੋਂ ਗਈ ਹਾਂ, ਨਾ ਮੈਂ ਬਾਹਰ ਹੋਣਾ ਹੈ, ਨਾ ਮੈਂ ਹੋਈ ਹਾਂ। ਜੇ ਪਾਰਟੀ ਨੇ ਕੋਈ ਸਟੈਪ ਚੁੱਕਿਆ ਸੀ, ਮੈਨੂੰ ਨਹੀਂ ਪਤਾ ਕਿ ਉਹਨਾਂ ਨੂੰ ਕਿੰਨਾ ਕੁ ਗੱਲਾਂ ਦਾ ਮੇਰੀਆਂ ਦਾ ਕੋਈ ਗੁੱਸਾ ਸੀ ਜਾਂ ਕਿਹੜੀ ਗੱਲ ਤੋਂ ਨਿਰਾਸ਼ ਹੋਏ ਹੈ ਜਾਂ ਕਿਹੜੀ ਗੱਲ ਤੋਂ ਮੇਰੇ ਤੋਂ ਦੂਰੀ ਬਣਾਈ ਹੈ, ਜਦੋਂ ਕਿ ਅੱਜ ਤੱਕ ਵੀ ਸਾਰੇ ਲੀਡਰ ਮੇਰਾ ਸਤਿਕਾਰ ਵੀ ਕਰ ਰਹੇ।
ਪਰ ਹੁਣ ਇਹ ਦੱਸੋ ਵੀ ਇੱਕੋ ਸਟੇਜ ਦੇ ਉੱਪਰ ਸੁਖਬੀਰ ਸਿੰਘ ਬਾਦਲ ਤੇ ਬੀਬੀ ਜਗੀਰ ਕੌਰ ਨਜ਼ਰ ਆਉਣਗੇ ਆਉਣ ਵਾਲੇ ਦਿਨਾਂ 'ਚ?
ਗੱਲ ਇਹ ਹੈ ਜੀ, ਮੈਂ ਤੁਹਾਨੂੰ ਸਾਫ਼ ਕਹਿ ਦਿੱਤਾ ਕਿ ਉਹਨਾਂ ਨੇ ਮੈਨੂੰ ਦਫ਼ਤਰ ਚੋਂ ਬਾਹਰ ਕੀਤਾ ਸੀ। ਜੇ ਉਹ ਚਾਹੁੰਦੇ ਹੋਣਗੇ, ਮੈਂ ਨਹੀਂ ਉਹਨਾਂ ਨੂੰ ਕਹਿੰਦੀ, ਨਾ ਮੈਂ ਕੋਈ ਤਰਲਾ ਪਾ ਰਹੀ ਉਹਨਾਂ ਨੂੰ, ਨਾ ਮੈਂ ਮਿੰਨਤ ਕਰਨੀ ਹੈ।
ਗੱਲ 'ਚ ਕਿੰਨੀ ਕੁ ਸੱਚਾਈ? ਕਹਿੰਦੇ ਵੀ ਤੁਹਾਡੇ ਘਰ ਵੀ ਮੀਟਿੰਗਾਂ ਹੋ ਰਹੀਆਂ ਨੇ, ਉਹ ਆ ਰਹੇ ਨੇ ਤੁਹਾਨੂੰ ਮਨਾਉਣ ਦੇ ਲਈ, ਕਹਿੰਦੇ ਬੀਬੀ ਜਗੀਰ ਕੌਰ ਹੀ ਨਹੀਂ ਹਾਮੀ ਭਰ ਰਹੇ।
ਫਿਲਹਾਲ ਵੀ ਮੈਂ ਜਾਣੀ ਹੈ। ਹੁਣ ਇਹ ਜ਼ਰੂਰ ਹੈ ਕਿ ਵਰਕਰ ਮੈਨੂੰ ਬੁਲਾਉਣਾ ਚਾਹੁੰਦੇ ਹੈ, ਲੀਡਰ ਮੈਨੂੰ ਘਰਾਂ 'ਚ ਵੀ ਬੁਲਾਉਣਾ ਚਾਹੁੰਦੇ ਹੈ ਤੇ ਫੰਕਸ਼ਨਾਂ 'ਚ ਵੀ ਬੁਲਾਉਣਾ ਚਾਹੁੰਦੇ ਆ, ਪਰ ਕਦੀ ਉਹ ਝਿਜਕ ਜਾਂਦੇ ਆ। ਕਈ ਵਾਰੀ ਦੁੱਖਾਂ ਸੁੱਖਾਂ 'ਚ ਤੇ ਮੈਂ ਚੱਲ ਜਾਂਦੀ ਹਾਂ, ਪਰ ਉਹ ਝਿਜਕ ਜਾਂਦੇ ਆ ਕਿਤੇ ਪਾਰਟੀ ਦੇ ਪ੍ਰਧਾਨ ਸਾਹਿਬ ਗੁੱਸਾ ਨਾ ਕਰਨ ਕਿ ਬੀਬੀ ਜੀ ਨੂੰ ਸਟੇਜ ਤੇ ਕਿਉਂ ਬੁਲਾਇਆ।
ਫੋਨ ਆਇਆ ਤੁਹਾਨੂੰ ਸੁਖਬੀਰ ਸਿੰਘ ਬਾਦਲ ਦਾ, ਉਹ ਉਹ ਉਹਦੇ 'ਚ ਕੀ ਗੱਲਬਾਤ?
ਉਹਨਾਂ ਨੇ ਫੋਨ ਹੀ ਕੀਤਾ ਸੀਗਾ ਕਿ ਆ ਜਾਓ ਵੀ ਤੁਹਾਨੂੰ ਕੌਮ ਬੁਲਾਉਂਦੀ ਹੈ। ਤੇ ਮੈਂ ਵੀ ਅੱਗੋਂ ਜਿੱਦਾਂ ਮੇਰਾ ਸੁਭਾਅ, ਮੈਂ ਕਿਹਾ ਜੀ ਮੈਂ ਕਿਹੜੀ ਕੌਮ 'ਚੋਂ ਛੇਕੀ ਹੈ, ਕੌਮ ਦੇ ਵਿੱਚ ਹੀ ਰਹਿੰਦੀ ਹਾਂ। ਤੇ ਕਹਿੰਦੇ ਚਲੋ ਆ ਜਾਓ ਵਾਪਸ। ਮੈਂ ਕੋਈ ਗੱਲ ਨਹੀਂ, ਆਹ ਸ਼ਹੀਦਾਂ ਦੇ ਦਿਹਾੜੇ ਨਿਕਲ ਲੈਣ ਤੋਂ ਬਾਅਦ 'ਚ ਗੱਲ ਕਰ।
ਸੁਖਬੀਰ ਸਿੰਘ ਬਾਦਲ ਹੋਣਾ ਨੇ ਮਾਫੀ ਦੀ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਪੁਰਾਣੇ ਲੀਡਰਾਂ ਨੂੰ ਵਾਪਸ ਆ ਜਾਣਾ ਚਾਹੀਦਾ, ਤਾਂ ਉਦੋਂ ਸਭ ਤੋਂ ਪਹਿਲਾਂ ਨਿਗਾਹ ਤੁਹਾਡੇ ਵੱਲ ਗਈ ਤੇ ਢੀਂਡਸਾ ਪਰਿਵਾਰ ਵੱਲ ਗਈ। ਢੀਂਡਸਾ ਪਰਿਵਾਰ ਹੋਣਾ ਨੇ ਸਪਸ਼ਟ ਕਰ ਦਿੱਤਾ ਕਿ ਅਸੀਂ ਅਜੇ ਇਸ ਮੁੱਦੇ ਦੇ ਉੱਪਰ ਵਿਚਾਰਾਂਗੇ। ਤਾਂ ਬੀਬੀ ਜਗੀਰ ਕੌਰ ਹੋਣਾ ਦਾ ਕੀ ਸਟੈਂਡ ਆ, ਵਾਪਸ ਜਾ ਰਹੇ ਆ? ਕਿਉਂਕਿ ਸਾਡੇ ਸੁਣਨ 'ਚ ਤਾਂ ਇਹ ਵੀ ਆਇਆ ਕਿ ਜਿਹੜੇ ਜਿਹੜੇ ਲੀਡਰਾਂ ਨੇ ਉਦੋਂ ਕਿਹਾ ਸੀਗਾ ਬੀਬੀ ਜਗੀਰ ਕੌਰ ਦੇ ਖਿਲਾਫ ਬੋਲੇ, ਉਹੀ ਸਭ ਤੋਂ ਵੱਧ ਕਹਿੰਦੇ ਹੁਣ ਤਰਲੇ ਮਾਰ ਰਹੇ ਆ।
ਦੇਖੋ, ਇਸ ਤਰ੍ਹਾਂ ਹੁੰਦੀ ਹੈ ਕਿ ਪਾਰਟੀ ਜਿਹੜੀ ਹੈ ਇਹ ਬਹੁਤ ਮਿਹਨਤ ਨਾਲ ਤਿਆਰ ਕੀਤੀ ਜਾਂਦੀ ਹੈ। ਆਪਣਾ ਸਟੇਟਸ ਬਣਾਉਣਾ ਬਹੁਤ ਕੁਰਬਾਨੀਆਂ ਵੀ ਕਰਨੀਆਂ ਪੈਂਦੀਆਂ ਔਰ ਬੜੀ ਮਿਹਨਤ ਵੀ ਕਰਨੀ ਪੈਂਦੀ ਹੈ, ਤੇ ਪੈਰਾਂ 'ਤੇ ਖਲੋ ਕੇ ਆਪਣਾ ਕਿਰਦਾਰ ਲੋਕਾਂ 'ਚ ਪੈਦਾ ਕਰਨਾ, ਇਹ ਬਹੁਤ ਵੱਡੇ ਮਤਲਬ ਵੀ ਘਾਟ ਬੰਦਾ ਘਾਲਣਾ ਕਰਨੀ ਪੈਂਦੀ ਹੈ। ਤੁਸੀਂ ਇਹ ਦੇਖੋ, ਅਠਾਸੀ ਉਨਾਨਵੇਂ ਤੋਂ ਲੈ ਕੇ ਪਾਰਟੀ ਵਿੱਚ ਕੰਮ ਕੀਤਾ ਤੇ ਅੱਜ ਤੱਕ, ਮੈਂ ਅੱਜ ਤੱਕ ਕਹਿੰਦੀ ਹਾਂ, ਕਦੀ ਆਪਣੀ ਜ਼ੁਬਾਨ ਤੋਂ ਪਾਰਟੀ ਦੇ ਬਾਹਰ ਹੋਣ ਦੀ ਗੱਲ ਹੀ ਨਹੀਂ ਕੀਤੀ। ਨਾ ਮੈਂ ਪਾਰਟੀ ਚੋਂ ਗਈ ਹਾਂ, ਨਾ ਮੈਂ ਬਾਹਰ ਹੋਣਾ ਹੈ, ਨਾ ਮੈਂ ਹੋਈ ਹਾਂ। ਜੇ ਪਾਰਟੀ ਨੇ ਕੋਈ ਸਟੈਪ ਚੁੱਕਿਆ ਸੀ, ਮੈਨੂੰ ਨਹੀਂ ਪਤਾ ਕਿ ਉਹਨਾਂ ਨੂੰ ਕਿੰਨਾ ਕੁ ਗੱਲਾਂ ਦਾ ਮੇਰੀਆਂ ਦਾ ਕੋਈ ਗੁੱਸਾ ਸੀ ਜਾਂ ਕਿਹੜੀ ਗੱਲ ਤੋਂ ਨਿਰਾਸ਼ ਹੋਏ ਹੈ ਜਾਂ ਕਿਹੜੀ ਗੱਲ ਤੋਂ ਮੇਰੇ ਤੋਂ ਦੂਰੀ ਬਣਾਈ ਹੈ, ਜਦੋਂ ਕਿ ਅੱਜ ਤੱਕ ਵੀ ਸਾਰੇ ਲੀਡਰ ਮੇਰਾ ਸਤਿਕਾਰ ਵੀ ਕਰ ਰਹੇ।
ਜਿੱਥੇ ਵੀ ਬੈਠਦੇ ਆ, ਟੈਲੀਫੋਨ ਤੇ ਵੀ ਕਈ ਵਾਰੀ ਅੱਧਾ ਅੱਧਾ ਘੰਟਾ ਅਸੀਂ ਗੱਲਾਂ ਵੀ ਕਰਦੇ ਹਾਂ, ਆਪਸ ਵਿੱਚ ਵਿਚਾਰਾਂ ਵੀ ਕਰਦੇ, ਪਾਰਟੀ ਮਜ਼ਬੂਤ ਕਿੱਦਾਂ ਹੋਵੇ, ਪਾਰਟੀ ਦੀ ਕਮਜ਼ੋਰੀ ਕਿੱਥੇ ਹੈ, ਪਾਰਟੀ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਕਰਕੇ ਸਾਡਾ ਨੂੰ ਕਮੀਆਂ ਆਈਆਂ ਨੇ, ਉਹ ਸਾਰੀਆਂ ਗੱਲਾਂ ਅਸੀਂ ਕਰਦੇ ਰਹਿੰਦੇ ਹਾਂ। ਮੈਂ ਜੇ ਪਾਰਟੀ ਦੇ ਖਿਲਾਫ ਹੋਵਾਂ ਤੇ ਮੈਂ ਉਹਨਾਂ ਨੂੰ ਕਿਉਂ ਇਹ ਗੱਲਾਂ ਕਰਾਂ? ਮੈਨੂੰ ਦਰਦ ਹੀ ਹੈ ਨਾ ਪਾਰਟੀ ਦਾ।
ਇਹ ਤਾਂ ਤੁਸੀਂ ਪਹਿਲੇ ਦਿਨ ਤੋਂ ਕਹਿੰਦੇ ਹੋ ਕਿ ਮੈਂ ਪਾਰਟੀ ਨੂੰ ਨਹੀਂ ਛੱਡਿਆ, ਲੀਡਰਸ਼ਿਪ ਨੇ ਮੈਨੂੰ ਜਿਹੜਾ ਉਹ ਬਾਹਰ ਕੀਤਾ। ਪਰ ਹੁਣ ਇਹ ਦੱਸੋ ਵੀ ਇੱਕੋ ਸਟੇਜ ਦੇ ਉੱਪਰ ਸੁਖਬੀਰ ਸਿੰਘ ਬਾਦਲ ਤੇ ਬੀਬੀ ਜਗੀਰ ਕੌਰ ਨਜ਼ਰ ਆਉਣਗੇ ਆਉਣ ਵਾਲੇ ਦਿਨਾਂ 'ਚ?
ਗੱਲ ਇਹ ਹੈ ਜੀ, ਮੈਂ ਤੁਹਾਨੂੰ ਸਾਫ਼ ਕਹਿ ਦਿੱਤਾ ਕਿ ਉਹਨਾਂ ਨੇ ਮੈਨੂੰ ਦਫ਼ਤਰ ਚੋਂ ਬਾਹਰ ਕੀਤਾ ਸੀ। ਜੇ ਉਹ ਚਾਹੁੰਦੇ ਹੋਣਗੇ, ਮੈਂ ਨਹੀਂ ਉਹਨਾਂ ਨੂੰ ਕਹਿੰਦੀ, ਨਾ ਮੈਂ ਕੋਈ ਤਰਲਾ ਪਾ ਰਹੀ ਉਹਨਾਂ ਨੂੰ, ਨਾ ਮੈਂ ਮਿੰਨਤ ਕਰਨੀ ਹੈ, ਕਿਉਂਕਿ ਮੈਂ ਜਿੱਥੇ ਜਾਊਂਗੀ ਅਕਾਲੀ ਦਲ ਦੀ ਗੱਲ ਕਰੂੰ, ਪੰਜਾਂ 'ਚ ਕਰਾਂ, ਦਸਾਂ 'ਚ ਕਰਾਂ, ਸੌ 'ਚ ਕਰਾਂ, ਪੰਜਾਹ 'ਚ ਕਰਾਂ, ਦੁੱਖ 'ਚ ਜਾਵਾਂ, ਸੁੱਖ 'ਚ ਜਾਵਾਂ, ਗਮੀ ਜਾਵਾਂ, ਖੁਸ਼ੀ ਜਾਵਾਂ, ਹਰ ਥਾਂ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਕਰਦੀ ਹੈ, ਜੇ ਉਹ ਮਹਿਸੂਸ ਕਰਦੇ ਹੋਣ।
ਪਰ ਪਰ ਇਸ ਗੱਲ 'ਚ ਕਿੰਨੀ ਕੁ ਸੱਚਾਈ, ਕਹਿੰਦੇ ਵੀ ਤੁਹਾਡੇ ਘਰ ਵੀ ਮੀਟਿੰਗਾਂ ਹੋ ਰਹੀਆਂ ਨੇ, ਉਹ ਆ ਰਹੇ ਨੇ ਤੁਹਾਨੂੰ ਮਨਾਉਣ ਦੇ ਲਈ, ਕਹਿੰਦੇ ਬੀਬੀ ਜਗੀਰ ਕੌਰ ਹੀ ਨਹੀਂ ਹਾਮੀ ਭਰ ਰਹੇ।
ਮੈਂ ਰੁੱਸੀ ਨਹੀਂ ਨਾ ਹੈਗੀ, ਮੈਂ ਤਾਂ ਗੁੱਸੇ ਹੀ ਨਹੀਂ, ਮੈਂ ਤੁਹਾਨੂੰ ਸਾਫ਼ ਕਹੀ ਜਾਂਦੀ ਹੈ, ਜੇ ਤੁਸੀਂ ਅਹਿਸਾਸ ਕਰਦੇ ਹੋ, ਜੇ ਤੁਹਾਨੂੰ ਲੱਗਦਾ ਕਿ ਮੈਂ ਉੱਥੇ ਜਾ ਕੇ ਬੈਠਾ, ਤੇ ਤੁਸੀਂ ਜਿਹੜਾ ਮਤਾ ਪਾਇਆ ਉਹਨੂੰ ਰੱਦ ਤੁਹਾਨੂੰ ਕਰਨਾ ਪੈਣਾ, ਮੈਨੂੰ ਤੇ ਮੈਂ ਤੇ ਕਰ ਨਹੀਂ ਸਕਦੀ ਕੁਛ। ਬੇਦਾਵਾ ਮੈਂ ਨਹੀਂ ਦੇ ਕੇ ਆਈ, ਉਹਨਾਂ ਨੇ ਮੈਨੂੰ ਬੇਦਾਵਾ ਸਮਝੋ ਦਿੱਤਾ ਵੀ ਪਾਰਟੀ ਚੋਂ ਬਾਹਰ ਕਰ ਦਿੱਤਾ, ਮੈਂ ਤੇ ਬੇਦਾਵਾ ਦਿੱਤਾ ਹੀ ਨਹੀਂ।
ਅੱਛਾ, ਇਸ ਮਨ ਦੇ ਮਨ ਦੇ ਵਿੱਚ ਇਸ ਗੱਲ ਦਾ ਤੇ ਕੋਈ ਸ਼ਿਕਵਾ ਨਹੀਂ ਵੀ ਚਲੋ ਬਦਾਵਾ ਦੇ ਦਿੱਤਾ, ਅਗਰ ਉਹਨੂੰ ਰੱਦ ਕਰ ਲੈਂਦੇ ਆ ਪਬਲਿਕਲੀ ਜਿੱਦਾਂ ਉਹਨਾਂ ਨੇ ਕੀਤਾ, ਜੇ ਰੱਦ ਕਰ ਲੈਂਦੇ ਬੀਬੀ ਜਗੀਰ ਕੌਰ ਹੋਣੀ ਹੱਸਦੇ ਫਿਰ ਆਫਿਸ 'ਚ ਜਾਣਗੇ?
ਦੇਖੋ ਗੱਲ ਇਹ ਹੈ, ਇੱਕ ਗੱਲ ਤੇ ਮੇਰੀ ਪੱਕੀ ਰਹਿ ਗਈ ਕਿ ਜੇ ਮੈਂ ਅੰਦਰ ਵੜ ਵੜ ਕੇ ਉਹਨਾਂ ਨੂੰ ਜਿਹੜੀਆਂ ਗੱਲਾਂ ਕਰਦੀ ਸੀ ਕਿ ਮੈਂ ਆਪਣੇ ਸਿਧਾਂਤਾਂ ਦੀ, ਆਪਣੀਆਂ ਮਰਿਆਦਾ ਦੀ, ਗੁਰੂ ਸਾਹਿਬ ਜੀ ਦੇ ਉਸ ਮਹਾਨ ਅਸਥਾਨਾਂ ਨੂੰ ਕੋਈ ਆਂਚ ਨਾ ਆਵੇ, ਉਹਦੀ ਪਹਿਰੇਦਾਰੀ ਮੈਂ ਪਹਿਲਾਂ ਵੀ ਕਰਦੀ ਰਹੀ ਹਾਂ। ਭਾਵੇਂ ਮੈਨੂੰ ਮਾਰ ਖਾਣੀ ਪਈ ਹੈ, ਭਾਵੇਂ ਮੈਂ ਉਹਨਾਂ ਤੋਂ ਦੂਰ ਹੋਈ ਹਾਂ ਜਾਂ ਉਹਨਾਂ ਨੇ ਮੈਨੂੰ ਦੂਰ ਕੀਤਾ, ਉਹ ਇਹਨਾਂ ਕਾਰਨਾਂ ਸੀ। ਕੋਈ ਮੇਰੀ ਡੈਮੋਕ੍ਰੇਸੀ ਦੀ ਜੇ ਮੈਂ ਗੱਲ ਕੀਤੀ ਹੈ, ਜੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬਕਾਇਦਾ ਆਜ਼ਾਦਾਨਾ ਹਸਤੀ ਬਣਾਉਣ ਵਾਸਤੇ ਗੱਲ ਕੀਤੀ ਹੈ, ਜੇ ਮੈਂ ਸਿੱਖ ਰਹਿਤ ਮਰਿਆਦਾ ਨੂੰ ਸਿਧਾਂਤਕ ਤੌਰ ਤੇ ਪਹਿਰੇਦਾਰੀ ਦੀ ਗੱਲ ਕੀਤੀ ਹੈ, ਮੇਰੇ ਹੋਰ ਤੇ ਲੜਾਈ ਕੋਈ ਨਹੀਂ। ਨਾ ਮੈਂ ਕੋਈ ਕੋਰ ਕਮੇਟੀ ਦੀ ਮੈਂਬਰੀ ਮੰਗੀ, ਨਾ ਮੈਂ ਕੋਈ ਐਮ ਐਲ ਏ ਟਿਕਟ ਮੰਗੀ ਸੀ, ਨਾ ਕੋਈ ਐਮ ਪੀ ਟਿਕਟ ਮੰਗੀ ਸੀ ਜਿਹਦੇ ਕਰਕੇ ਗੁੱਸੇ ਹੋਏ ਹੋਣਗੇ, ਨਾ ਮੈਂ ਕੋਈ ਅਹੁਦਾ ਮੰਗਿਆ ਸੀਗਾ ਜਿਹਦੇ ਕਰਕੇ ਉਹਨਾਂ ਨੂੰ ਗੁੱਸਾ ਆਇਆ ਹੋਊਗਾ। ਗੁੱਸਾ ਤੇ ਜਿਹੜਾ ਉਹਨਾਂ ਦੇ ਮਨ 'ਚ ਕੀ ਆਇਆ, ਕਿਉਂ ਆਇਆ, ਮੈਨੂੰ ਮੈਨੂੰ ਅਜੇ ਤੱਕ ਨਹੀਂ ਸਮਝ ਆ ਰਹੀ ਵੀ ਪਾਰਟੀ ਦੀ ਮਜ਼ਬੂਤੀ ਕਰਨ ਲਈ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਰਬ ਉੱਚਤਾ ਬਹਾਲ ਕਰਨ ਵਾਸਤੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਸੁਪਰੀਮ ਬਣਾਉਣ ਵਾਸਤੇ ਜੇ ਮੈਂ ਕੋਈ ਸੁਝਾਅ ਦਿੱਤੇ ਹੋਣਗੇ ਤੇ ਇਹਦੇ 'ਚ ਗੁੱਸੇ ਵਾਲੀ ਤੇ ਗੱਲ ਹੀ ਨਹੀਂ ਹੋਣੀ ਚਾਹੀਦੀ।
ਉਸ ਮਾਫੀ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੋਣਾ ਨਾਲ ਗੱਲ ਹੋਈ ਹੈ ਤੁਹਾਡੀ ਜਾਂ ਉਹਨਾਂ ਨੇ ਫੋਨ ਕੀਤਾ ਹੋਵੇ?
ਹਾਂਜੀ ਹਾਂਜੀ,
ਫੋਨ ਆਇਆ ਤੁਹਾਨੂੰ ਸੁਖਬੀਰ ਸਿੰਘ ਬਾਦਲ ਦਾ, ਉਹ ਉਹ ਉਹਦੇ 'ਚ ਕੀ ਗੱਲਬਾਤ ਹੁੰਦੀ ਹੈ?
ਹਾਂਜੀ। ਇਹ ਕੁਛ ਨਹੀਂ, ਪਹਿਲਾਂ ਸਾਰੇ ਲੀਡਰਾਂ ਨੇ ਦਰਅਸਲ ਮੇਰੇ ਨਾਲ ਬੈਠੇ ਵੀ ਸੀਗੇ, ਸੀਨੀਅਰ ਲੀਡਰਸ, ਉਹਨਾਂ ਨੇ ਟੈਲੀਫੋਨ ਵੀ ਕੀਤਾ। ਫਿਰ ਚਮਕੌਰ ਸਾਹਿਬ ਸ਼ਹੀਦਾਂ ਦੇ ਗੁਰਦੁਆਰੇ ਜਾ ਸ਼ਹੀਦਾਂ ਦੇ ਜਾ ਰਹੇ ਸੀ ਸਮਾਗਮ ਤੇ, ਉਹਨਾਂ ਨੇ ਫੋਨ ਹੀ ਕੀਤਾ ਸੀਗਾ ਕਿ ਆ ਜਾਓ।
ਵੀ ਤੁਹਾਨੂੰ ਕੌਮ ਬੁਲਾਉਂਦੀ ਹੈ। ਤੇ ਮੈਂ ਵੀ ਅੱਗੋਂ ਜਿੱਦਾਂ ਮੇਰਾ ਸੁਭਾਅ, ਮੈਂ ਕਿਹਾ ਜੀ ਮੈਂ ਕਿਹੜੀ ਕੌਮ ਚੋਂ ਛੇਕੀ ਹੈ, ਕੌਮ ਦੇ ਵਿੱਚ ਹੀ ਰਹਿੰਦੀ ਹੈ। ਤੇ ਕਹਿੰਦੇ ਚਲੋ ਆ ਜਾਓ ਵਾਪਸ। ਮੈਂ ਕੋਈ ਗੱਲ ਨਹੀਂ, ਆਹ ਸ਼ਹੀਦਾਂ ਦੇ ਦਿਹਾੜੇ ਨਿਕਲ ਲੈਣ ਤੋਂ ਬਾਅਦ ਚ ਗੱਲ ਕਰਾਂਗੇ। ਮੈਂ ਨਹੀਂ ਕੁਛ ਕਿਹਾ।
ਸ਼ਹੀਦੀ ਦਿਹਾੜੇ ਨਿਕਲ ਚੁੱਕੇ ਆ, ਫਿਰ ਹੁਣ ਉਸ ਤੋਂ ਬਾਅਦ ਕੋਈ?
ਕੋਈ ਨਹੀਂ, ਸ਼ਹੀਦੀ ਦਿਹਾੜੇ ਨਿਕਲ ਚੁੱਕੇ ਤੇ ਕਿਹੜਾ ਸਾਲ ਬੀਤ ਗਿਆ, ਇਹ ਤੇ ਚੜ੍ਹਿਆ ਹੀ ਹੈ। ਇਹ ਉਹਨਾਂ ਦੀ, ਦੇਖੋ ਜੀ, ਇਹ ਉਹਨਾਂ ਦੀ ਡਿਊਟੀ ਹੈ, ਮੇਰੀ ਹੈ ਨਹੀਂ। ਉਹ ਡਿਊਟੀ ਕਰ ਲੈਣ ਆਪਣੀ, ਜਿੱਦਣ ਕਰਨਗੇ ਮੈਂ ਸ਼ਰੇਆਮ ਸੰਗਤਾਂ ਵਿੱਚ ਜਾ ਕੇ ਪ੍ਰਚਾਰ ਕਰੂੰਗੀ।
ਬੀਬੀ ਜਗੀਰ ਹੋਣਾ ਵੱਲੋਂ ਤਾਂ ਕੋਈ ਐ ਨਹੀਂ ਆ ਵੀ ਕੋਈ ਤੁਹਾਡੇ ਵੱਲੋਂ ਕੋਈ ਜਿਵੇਂ ਸ਼ਰਤਾਂ ਹੋਣ ਜਾਂ ਕੋਈ?
ਨਹੀਂ, ਮੈਂ ਦੇਖੋ ਜੇ ਮੈਂ ਕਿਸੇ, ਮੈਂ ਹੁਣ ਕਿਸੇ ਮਨੁੱਖ ਦੀ ਨਹੀਂ, ਮਨੁੱਖ ਦੀ ਤਾਕਤ ਲਈ ਨਹੀਂ ਕੰਮ ਕਰਨਾ। ਮੈਂ ਕੰਮ ਕਰਨਾ ਤੇ ਆਪਣੀ ਪਾਰਟੀ ਲਈ ਕਰਨਾ। ਮੈਂ ਸ਼੍ਰੋਮਣੀ ਅਕਾਲੀ ਦਲ ਲਈ ਕੰਮ ਕਰਨਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰਮਤਿ ਦੇ ਪ੍ਰਚਾਰ ਲਈ ਕੰਮ ਕਰਨਾ। ਮੈਂ ਮਨੁੱਖਤਾ ਦੀ ਸੇਵਾ ਕਰਨੀ ਹੈ ਔਰ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਘਰ ਘਰ, ਵਿਹੜੇ ਵਿਹੜੇ 'ਚ ਜਾਣਾ ਪਏਗਾ ਤੇ ਮੈਂ ਜਾਵਾਂਗੀ।